ਕਾਕਾ ਮੋਟਰ ਗੈਰਜ ਪਿੰਡ ਢੱਡੇ, ਜੋ ਕਿ ਬੱਸ ਸਟੈਂਡ ਤੋਂ ਡਿੱਖਾਂ ਦੀ ਸੜਕ ਦੇ ਸਾਹਮਣੇ ਆ। ਇਹ ਗੁਰਵਿੰਦਰ ਸਿੰਘ ਕਾਕਾ ਸੂਚਾਂ ਵਾਲੇ, ਇਹਨਾਂ ਨੇ ਆਪਣਾ ਗੈਰਜ ਖੋਲ੍ਹਿਆ ਸੀ, ਤਕਰੀਬਨ ਸਾਲ ਕੁ ਡੇਢ ਸਾਲ ਹੋਇਆ। ਬਹੁਤ ਵਧੀਆ ਇਹਨਾਂ ਦੀ ਪ੍ਰੋਗਰੈਸ ਹੈ, ਵਧੀਆ ਕਾਰੋਬਾਰ ਕਰਦੇ ਨੇ, ਵਧੀਆ ਕੰਮ ਕਰਦੇ ਨੇ, ਤਸੱਲੀ ਬਖਸ਼ ਕੰਮ ਕਰਦੇ ਨੇ, ਕਾਹਲੀ ਨਹੀਂ ਕਰਦੇ, ਬਹੁਤ ਵਧੀਆ ਕੰਮ ਕਰਦੇ ਨੇ। ਇਹ ਕਹਿੰਦੇ ਨਾ, ਜਿਵੇਂ ਮੈਂ ਪਹਿਲਾਂ ਵੀ ਦੱਸਿਆ ਸੀ, ਬੰਦੇ ਆਪਣੇ ਕੰਮ ਨਹੀਂ ਕਰਦੇ, ਇਹਨੂੰ ਦੋ ਤਿੰਨ ਲੜਕੇ ਚਾਹੀਦੇ ਨੇ ਕੰਮ ਕਰਨ ਵਾਲੇ, ਅਤੇ ਮਿਲ ਹੀ ਨਹੀਂ ਰਿਹਾ ਕੋਈ, ਕੰਮ ਸਿੱਖ ਹੀ ਨਹੀਂ ਰਿਹਾ ਵੀ ਇਹ ਸਿੱਖ ਕੇ ਪੂਰਾ ਵਧੀਆ ਕਾਰੋਬਾਰ ਹੈ, ਇਹ ਵਧੀਆ ਕੰਮ ਹੈ ਗੱਡੀਆਂ ਦਾ, ਚੰਗੀ ਕਮਾਈ ਹੈ, ਅਤੇ ਸਿੱਖਣ ਨੂੰ ਕੋਈ ਤਿਆਰ ਨਹੀਂ ਵੀ ਸਾਡੇ ਹੱਥ ਨਾ ਕਾਲੇ ਹੋ ਜਾਣ, ਬਾਹਰ ਜਾ ਕੇ ਤਾਂ ਪਤਾ ਨਹੀਂ ਕੀ ਕੁਛ ਕਹਿੰਦੇ, ਸਾਨੂੰ ਜੋਬ ਨਹੀਂ ਮਿਲਦੀ। ਜਦੋਂ ਤੁਸੀਂ ਕੁਛ ਸਿੱਖ ਕੇ ਜਾਓਗੇ ਫੇਰ ਹੀ ਹੈ, ਸਿੱਖਿਆ ਕਰੋ ਅਤੇ ਵਧੀਆ। ਇਹ ਗੁਰਵਿੰਦਰ ਸਿੰਘ ਕਾਕਾ ਬਹੁਤ ਮਤਲਬ ਕਿ ਵਧੀਆ ਮਿਸਤਰੀ ਹੈ। ਮੈਂ ਤਾਂ ਕਹਿੰਦਾ ਹੁਣ ਇਹ ਪਿੰਡਾਂ ਦੇ ਕਾਰੋਬਾਰ ਤਾਂਹੀਓ ਆਪਣੇ ਕਾਮਯਾਬ ਹੋਣਗੇ ਜੇ ਆਪਾਂ ਇਹਨਾਂ ਨੂੰ ਕੰਮ ਦੇਵਾਂਗੇ। ਅਤੇ ਕੋਸ਼ਿਸ਼ ਕਰਿਆ ਕਰੋ ਵੀ ਆਪਣਾ ਕੰਮ ਹੈ ਜਿਹੜਾ ਇਹ ਇਹਨਾਂ ਤੋਂ ਹੀ ਕਰਾਇਆ ਜਾਵੇ। ਆਹ ਦੇਖ ਲਓ, ਆਹ ਮੌੜਾਂ ਦੀ ਸੜਕ ਹੈ, ਇੱਧਰ ਡਿੱਖਾਂ ਦੀ ਸੜਕ ਹੈ, ਸਾਹਮਣੇ ਆਹ ਗੇਟ ਹੈ, ਇਹਦੇ ਸਾਹਮਣੇ ਇਹਨਾਂ ਦੀ ਵਰਕਸ਼ਾਪ ਹੈ, ਡਿੱਖਾਂ ਦੇ ਗੇਟ ਦੇ ਸਾਹਮਣੇ। ਅਤੇ ਆਹ ਮੂਹਰੇ ਲੱਗਿਆ ਗਰੇ ਕਾਲਾ ਕਾਕਾ ਮੋਟਰ ਗੈਰਜ। ਬਹੁਤ ਹੀ ਮਤਲਬ ਕਿ ਵਧੀਆ ਸਿਸਟਮ ਬਣਾਇਆ ਹੈ ਇਹਨਾਂ ਨੇ, ਚੰਗਾ ਹੈਗਾ। ਅਤੇ ਹੋਰ ਵੀ ਦੇਖਿਆ ਕਰੋ, ਜਿਵੇਂ ਹੁਣ ਛੁੱਟੀਆਂ ਨੇ, ਆਪਦੇ ਬੱਚਿਆਂ ਨੂੰ ਲਾਇਆ ਕਰੋ, ਕੁਛ ਨਾ ਕੁਛ ਉਹ ਸਿੱਖਣ, ਸਕਿਲਡ ਹੋਣ। ਬਾਹਰ ਵੀ ਜਾਣਾ ਹੈ ਤਾਂ ਇਹੋ ਜਿਹੇ ਕੰਮ ਆਪਦੇ ਘਰੇ ਵੀ ਬੰਦਾ ਜਾ ਕੇ ਕਰ ਸਕਦਾ, ਉਹਨਾਂ ਨੂੰ ਜੋਬ ਲੱਭਣ ਦੀ ਲੋੜ ਨਹੀਂ। ਇਹੋ ਜਿਹੇ ਕੰਮ ਸਿੱਖਿਆ ਕਰੋ, ਬੱਚਿਆਂ ਨੂੰ ਸਿਖਾਇਆ ਕਰੋ ਅਤੇ ਬਹੁਤ ਹੀ ਵਧੀਆ। ਕਾਕਾ ਮੋਟਰ ਗੈਰਜ ਢੱਡੇ, ਵਧੀਆ ਮਕੈਨਿਕ ਨੇ, ਬਹੁਤ ਵਧੀਆ ਕੰਮ ਕਰਦੇ ਨੇ। ਬਸ ਇੱਕ ਕਮੀ ਹੈ ਵੀ ਇਹਨਾਂ ਨੂੰ ਸ਼ਾਗਿਰਦ ਨਹੀਂ ਮਿਲੇ, ਚੇਲੇ ਬਾਲ ਕਿਹੜੇ ਕੰਮ ਸਿੱਖ ਸਕਣ। ਬਹੁਤ ਹੀ ਠੰਡੇ ਸੁਭਾਅ ਦੇ ਨੇ, ਵਧੀਆ ਮਕੈਨਿਕ ਨੇ, ਬਹੁਤ ਹੀ ਸੋਹਣਾ ਕੰਮ ਕਰਦੇ ਨੇ ਇਹ। ਇਹਨਾਂ ਨੂੰ ਕਾਮਯਾਬ ਕਰਨਾ ਆਪਣਾ ਕੰਮ ਹੈ।